Punjab ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਕਿ ਕਿਸੇ ਐਸਿਡ ਅਟੈਕ ਮੇਲ ਵਿਕਟਮ ਨੂੰ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਮਿਲਿਆ ਹੋਵੇ। ਔਰ ਇਹ ਸੰਭਵ ਕਿਸ ਤਰੀਕੇ ਦੇ ਨਾਲ ਹੋਇਆ, ਕਿੰਨਾ ਇਹ ਪੁਰਾਣਾ ਕੇਸ ਸੀਗਾ ਔਰ ਕਿਹੜੇ ਤੱਥ ਰੱਖੇ ਗਏ? ਕਿਉਂਕਿ ਆਮ ਤੌਰ ਤੇ ਹੁੰਦਾ ਹੈ ਕਿ ਹਮੇਸ਼ਾ ਐਸਿਡ ਅਟੈਕ ਜਿਹੜਾ ਹੈ ਉਹ ਫੀਮੇਲ ਨੂੰ ਹੀ ਮੁਆਵਜ਼ਾ ਮਿਲਦਾ ਹੈ। ਕਿਸੇ ਰੇਪ ਕੇਸ ਹੋਵੇ ਜਾਂ ਕੋਈ ਵੀ ਕੇਸ ਹੋਵੇ ਤਾਂ ਐਸਿਡ ਅਟੈਕ ਜਿਹੜਾ ਹੈਗਾ ਵਿਕਟਮ ਨੂੰ ਮਿਲਦਾ ਹੈ ਮੁਆਵਜ਼ਾ। ਸੋ ਅੱਜ ਪਹਿਲੀ ਵਾਰ ਪੰਜਾਬ 'ਚ ਅਜਿਹਾ ਹੋਇਆ ਕਿ ਮੇਲ ਵਿਕਟਮ ਨੂੰ ਮੁਆਵਜ਼ਾ ਮਿਲਣਾ ਸ਼ੁਰੂ ਹੋਇਆ। ਤਾਂ ਇਸ ਪੂਰੇ ਤੱਥ ਨੂੰ ਲੈ ਕੇ ਸਾਡੇ ਨਾਲ ਹਾਈ ਕੋਰਟ ਦੇ ਐਡਵੋਕੇਟ ਐਚ ਸੀ ਅਰੋੜਾ ਨੇ। ਅਰੋੜਾ ਸਾਹਿਬ, ਸਭ ਤੋਂ ਪਹਿਲਾਂ dainiksavera ਤੇ ਸਵਾਗਤ ਹੈ।
Thank you, thank you.
ਸ਼ੁਰੂਆਤ ਕਿੱਦਾਂ ਹੋਈ ਇਹ ਕੇਸ ਦੀ? ਤੁਸੀਂ ਕਦੋਂ ਤੋਂ ਡੀਲ ਕਰ ਰਹੇ ਹੋ ਔਰ ਮੁਆਵਜ਼ਾ ਜਿਹੜਾ ਮਿਲਿਆ ਪੰਜਾਬ 'ਚ ਪਹਿਲੀ ਵਾਰ ਅਜਿਹਾ ਹੋਇਆ, ਕਿਵੇਂ ਸ਼ੁਰੂਆਤ ਹੋਈ ਔਰ ਕਿਹੜੇ-ਕਿਹੜੇ ਤੱਥ ਰੱਖੇ ਗਏ ਅਦਾਲਤ ਦੇ ਵਿੱਚ?
ਐਕਚੁਅਲੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਮਲਕੀਤ ਸਿੰਘ ਹੈ, ਧੂਰੀ ਧੂਰੀ ਨੂੰ ਬਿਲੋਂਗ ਕਰਦੇ। ਇਹਨਾਂ ਦੇ ਉੱਤੇ ਐਸਿਡ ਅਟੈਕ ਹੋਇਆ ਸੀ ਔਰ ਇਹਨਾਂ ਦੋਨਾਂ ਦੀ ਇਹਨਾਂ ਦੀਆਂ ਦੋਨਾਂ ਅੱਖਾਂ ਦੀ ਰੋਸ਼ਨੀ ਜਾਂਦੀ ਰਹੀ ਸੀ। ਪਹਿਲਾਂ ਤਾਂ ਇਹਨਾਂ ਨੂੰ ਇਹਨਾਂ ਨੇ ਅਹ, ਪੰਜਾਬ ਸਰਕਾਰ ਨੇ ਹਰਜਾਨਾ ਦੇਣਾ ਹੁੰਦਾ, ਤਿੰਨ ਲੱਖ ਹਰਜਾਨਾ ਹੋਇਆ ਕਰਦਾ ਸੀ, ਉਹ ਨਹੀਂ ਦਿੱਤਾ, ਉਹ ਵੀ ਸਾਨੂੰ ਹਾਈ ਕੋਰਟ ਤੋਂ ਲੈਣਾ ਪਿਆ। ਫਿਰ ਗੱਲ ਚੱਲੀ ਸੀ ਕਿ ਇਹਨਾਂ ਨੂੰ ਮੰਥਲੀ ਪੈਨਸ਼ਨ ਦਿੱਤੀ ਜਾਵੇ। ਜਿਹੜੀ ਮੰਥਲੀ ਪੈਨਸ਼ਨ ਸੀ ਉਹ ਸਿਰਫ ਲੇਡੀਜ਼ ਦੀ ਸਕੀਮ ਬਣੀ ਹੋਈ ਸੀ, ਲੇਡੀਜ਼ ਨੂੰ ਦਿੰਦੇ ਸੀ, ਅਤੇ ਸਾਡੇ ਬਾਰੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ, ਮੇਲ ਨੂੰ ਨਹੀਂ ਦਿਆਂਗੇ। ਫਿਰ ਇੱਕ ਜੱਜਮੈਂਟ ਕੁਦਰਤੀ ਆਈ, ਰਾਜੀਵ ਸ਼ਰਮਾ ਜੀ ਨੇ ਜੱਜਮੈਂਟ ਦਿੱਤੀ ਸੀ, ਜਸਟਿਸ ਰਾਜੀਵ ਸ਼ਰਮਾ ਜੀ ਨੇ। ਉਹਨਾਂ ਨੇ ਕਿਹਾ ਸੀ ਕਿ ਮੇਲ ਮੇਲ ਅਤੇ ਫੀਮੇਲ ਦਾ ਕੋਈ ਉਹਨਾਂ ਨੇ ਜ਼ਿਕਰ ਨਹੀਂ ਕੀਤਾ ਸੀ। ਉਹਨਾਂ ਨੇ ਕਿਹਾ ਸੀ ਹਰ ਐਸਿਡ ਅਟੈਕ ਵਿਕਟਮ ਨੂੰ ਡਿਪੈਂਡਿੰਗ ਅਪੋਨ ਕਿ ਉਹਨਾਂ ਨੂੰ ਜ਼ਖਮ ਕਿੰਨੇ ਕੁ ਹੋਏ ਨੇ ਜਾਂ ਕਿੰਨਾ ਕੁ ਉਹਨਾਂ ਦਾ ਚਿਹਰਾ ਝੁਲਸਿਆ, ਉਹਨੂੰ ਦੋ ਹਜ਼ਾਰ ਤੋਂ ਲੈ ਕੇ ਅੱਠ ਹਜ਼ਾਰ ਤੱਕ ਪੈਨਸ਼ਨ ਦੇਣ ਦਾ ਉਹਨਾਂ ਨੇ ਕਿਹਾ ਸੀ, ਹਰ ਮਹੀਨੇ ਸਹਾਇਤਾ ਦਿਓ। ਅਸੀਂ ਉਸ ਜੱਜਮੈਂਟ ਦੇ ਹਵਾਲਾ ਵੀ ਦਿੱਤਾ ਪੰਜਾਬ ਸਰਕਾਰ ਨੂੰ, ਪਰ ਪੰਜਾਬ ਸਰਕਾਰ ਨੇ ਕਿਹਾ ਕਿ ਨਹੀਂ, ਅਸੀਂ ਮੇਲ ਨੂੰ ਨਹੀਂ ਦਿਆਂਗੇ। ਸਾਡਾ ਤਾਂ ਜੋ ਤਰਕ ਸੀਗਾ ਇਹ ਸੀਗਾ ਕਿ ਜੱਜਮੈਂਟ ਵਿੱਚ ਕੋਈ ਵੀ ਫਰਕ ਨਹੀਂ ਰੱਖਿਆ ਗਿਆ ਮੇਲ ਔਰ ਫੀਮੇਲ ਦੇ ਵਿੱਚ, ਪਰ ਪੰਜਾਬ ਸਰਕਾਰ ਕਹਿੰਦੀ ਸੀ ਕਿ ਉਹਦੇ ਵਿੱਚ ਇਹ ਵੀ ਤਾਂ ਨਹੀਂ ਲਿਖਿਆ ਹੋਇਆ ਕਿ ਮੇਲ ਨੂੰ ਵੀ ਦੇਣਾ। ਖੈਰ, ਅਲਟੀਮੇਟਲੀ ਅਸੀਂ ਪੀ I L we file ਕੀਤੀ, ਮਲਕੀਤ ਸਿੰਘ ਵੱਲੋਂ ਵੀ ਮੈਂ ਇੱਕ ਵੱਖਰੀ ਪਟੀਸ਼ਨ ਫਾਈਲ ਕੀਤੀ। ਉਸ ਦੇ ਵਿੱਚ ਸਾਡੇ ਚੀਫ ਜਸਟਿਸ ਦੇ ਬੈਂਚ ਨੇ ਇਹ ਕਹਿ ਦਿੱਤਾ ਕਿ ਉਸ ਜੱਜਮੈਂਟ ਜਿਹੜੀ ਜਸਟਿਸ ਰਾਜੀਵ ਸ਼ਰਮਾ ਨੇ ਦਿੱਤੀ ਸੀ ਉਹਦੇ ਮੁਤਾਬਕ ਫੈਸਲਾ ਕਰੋ, ਔਰ ਰਿਟ ਦਾ ਨਿਪਟਾਰਾ ਸਾਡਾ ਨਿਪਟਾਰਾ ਕਰਤਾ। ਉਹਨਾਂ ਨੇ ਫੈਸਲਾ ਨਹੀਂ ਕੀਤਾ। ਫਿਰ ਅਸੀਂ ਕੰਟੈਂਪਟ ਲਗਾਈ। ਕੰਟੈਂਪਟ ਦੇ ਵਿੱਚ ਜਵਾਬ 'ਚ ਉਹਨਾਂ ਨੇ ਕਿਹਾ ਕਿ ਦਸ ਦਿਨਾਂ ਦੇ ਅੰਦਰ ਅੰਦਰ ਅਸੀਂ ਕਰ ਦਿਆਂਗੇ, ਪਰ ਫਿਰ ਨਹੀਂ ਕੀਤਾ। ਸਗੋਂ ਮੈਨੂੰ ਇੱਕ ਚਿੱਠੀ ਆ ਗਈ ਜਿਸ ਦੇ ਵਿੱਚ ਲਿਖਿਆ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਭੇਜਤਾ ਮਸਲਾ, ਉਹ ਫੈਸਲਾ ਕਰਨਗੇ। ਇਹ ਕਹਿ ਕੇ ਉਹਨਾਂ ਨੇ ਪੱਲਾ ਝਾੜਤਾ। ਫਿਰ ਸਾਲ ਡੇਢ ਅਸੀਂ ਵੇਟ ਕੀਤੀ, ਫਿਰ ਐਪਲੀਕੇਸ਼ਨ ਲਾਈ, ਕੰਟੈਂਪਟ ਨੂੰ ਦੁਬਾਰਾ ਅਸੀਂ ਰਿਵਾਈਵ ਕੀਤਾ, ਪੁਨਰ ਸੁਰਜੀਤ ਕੀਤਾ ਕਹਿ ਲਓ। ਉਹ ਦੁਬਾਰਾ ਸੁਣਵਾਈ ਹੋਈ ਤਾਂ ਸਾਡੇ ਹੁਣ ਜਿਹੜੇ ਜਸਟਿਸ ਸਾਹਿਬ ਨੇ ਹਰਿਕੇਸ਼ ਮਨੋਜਾ ਜੀ ਨੇ, ਉਹਨਾਂ ਨੇ ਬਹੁਤ ਸਖਤ ਐਟੀਟਿਊਡ ਲੈਂਦਿਆਂ ਹੋਇਆ ਕੋਰਟ ਕਹਿ ਦਿੱਤਾ ਪੰਜਾਬ ਸਰਕਾਰ ਨੂੰ ਕਿ ਦੋ ਹਫ਼ਤਿਆਂ ਦੇ ਅੰਦਰ ਅੰਦਰ ਜਾਂ ਤਾਂ ਤੁਸੀਂ ਇਹਦਾ ਕੰਪਲਾਇੰਸ ਕਰੋ ਆਰਡਰ ਦੀ, ਨਹੀਂ ਤਾਂ ਇੱਕ ਲੱਖ ਰੁਪਇਆ ਜੁਰਮਾਨਾ ਵੀ ਤੁਹਾਨੂੰ ਦੇਣਾ ਪਏਗਾ, ਜਿਹੜਾ ਕਿ ਵਿਕਟਿਮ ਨੂੰ ਹੀ ਦਿੱਤਾ ਜਾਏਗਾ, ਔਰ ਨਾਲ ਹੀ ਤੁਹਾਡੇ ਪ੍ਰਿੰਸੀਪਲ ਸੈਕਟਰੀ ਨੂੰ ਖੁਦ ਪੇਸ਼ ਹੋਣਾ ਹੋਏਗਾ।
ਕੇਸ ਕਿੰਨਾ ਕੁ ਲੰਮਾ ਚੱਲਿਆ, ਕਿੰਨੀਆਂ ਤਰੀਕਾਂ ਦੇ ਵਿੱਚ ਲਗਭਗ ਜੇ ਆਪਾਂ ਮੰਨ ਲਈਏ ਵੀ ਪਈਆਂ, ਔਰ ਇਹ punjab 'ਚ ਪਹਿਲਾ ਅਜਿਹਾ ਕੇਸ ਹੋਇਆ ਸੀਗਾ। ਸੋ ਦੂਸਰੀ ਤਰਫ ਮੇਰਾ ਸਵਾਲ ਹੈ ਕਿ ਕਿੰਨਾ ਕੁ ਜ਼ੋਰ ਲਾਉਣਾ ਪਿਆ ਤੁਹਾਨੂੰ ਵੀ ਇਸ ਵਿਕਟਮ ਨੂੰ ਜਿਹੜਾ ਮੁਆਵਜ਼ਾ ਦਿਵਾਉਣ ਵਾਸਤੇ, ਔਰ ਕਿੰਨਾ ਮੁਆਵਜ਼ਾ, ਕਿੱਥੋਂ ਸ਼ੁਰੂਆਤ ਹੋਈ ਹੈ, ਕਿੱਥੋਂ ਤੱਕ ਦੇਣਾ ਸ਼ੁਰੂ ਕਰਤਾ ਇਹਨਾਂ ਨੇ?
ਇਹ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਚੌਵੀ ਤੱਕ ਤੇਰਾਂ ਸਾਲ ਲੱਗੇ ਮੈਨੂੰ ਪੂਰੇ ਇਸ ਮ- ਮਲਕੀਤ ਸਿੰਘ ਧੂਰੀ ਵਾਲਿਆਂ ਨੂੰ ਦਿਵਾਉਣ ਵਾਸਤੇ ਮੁਆਵਜ਼ਾ। ਪਹਿਲਾਂ ਤਾਂ ਇੱਕ ਮੁਆਵਜ਼ਾ ਹੁੰਦਾ ਸੀ, ਇੱਕ ਪੈਨਸ਼ਨ, ਇਹ ਵੱਖਰੀਆਂ ਚੀਜ਼ਾਂ ਨੇ। ਮੁਆਵਜ਼ਾ ਸਾਰੀਆਂ ਸਟੇਟਾਂ 'ਚ ਹੀ ਹੈ, ਹਰ ਸਟੇਟ ਮੁਆਵਜ਼ਾ ਦਿੰਦੀ ਹੈ। ਸੁਪਰੀਮ ਕੋਰਟ ਨੇ ਮੁਆਵਜ਼ਾ ਦੇਣ ਲਈ ਕਿਹਾ, ਮੈਡੀਕਲ ਏਡ ਵੀ, ਇਲਾਜ ਵੀ ਫ੍ਰੀ ਹੁੰਦਾ, ਪਰ ਕਿਧਰੇ ਪੈਨਸ਼ਨ ਸਕੀਮ ਨਹੀਂ ਸੀ। ਉਹ ਅਸੀਂ ਇੱਕ ਵਿਲੱਖਣ ਸਕੀਮ ਸੀ ਪੈਨਸ਼ਨ ਦੀ, ਜਿਹੜੀ ਕਿ ਅਸੀਂ punjab ਦੇ ਵਿੱਚ ਚਾਲੂ ਕਰਵਾਈ ਸੀ, ਤਾਂ ਕਿ ਸਾਰੀ ਉਮਰ ਥੋੜ੍ਹਾ ਥੋੜ੍ਹਾ ਕਰਕੇ ਸਹਾਰਾ ਮਿਲਦਾ ਰਹੇ ਵਿਕਟਮ। ਉਸ ਦੇ ਆਧਾਰ 'ਤੇ ਵੀ ਕੋਸ਼ਿਸ਼ ਕੀਤੀ, ਇਹਨਾਂ ਨੇ ਨਹੀਂ ਮੰਨਿਆ ਸੀ। ਅਲਟੀਮੇਟਲੀ ਤੇਰਾਂ ਸਾਲਾਂ ਬਾਅਦ ਅਸੀਂ ਪਹਿਲੇ ਮੇਲ ਵਿਕਟਮ ਨੂੰ ਪੈਨਸ਼ਨ ਦਿਵਾਉਣ 'ਚ ਕਾਮਯਾਬ ਹੋਏ।
ਯਾਨੀ ਕਿ ਹੁਣ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋ ਗਿਆ, ਅਪ੍ਰੈਲ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋਇਆ ਉਹਦਾ ਮੁਆਵਜ਼ਾ ਜਿਹੜਾ ਪਿਛਲਾ ਸ਼ੁਰੂ।
ਅਪ੍ਰੈਲ ਦੋ ਹਜ਼ਾਰ ਬਾਈ ਤੋਂ ਉਹਨਾਂ ਨੇ ਮੁਆਵਜ਼ੇ ਦੇ ਏਰੀਅਰ ਨੇ ਦੋ ਲੱਖ ਤੀਹ ਚਾਲੀ ਹਜ਼ਾਰ ਰੁਪਏ ਪਲੱਸ ਅੱਠ ਹਜ਼ਾਰ ਰੁਪਏ ਪੈਨਸ਼ਨ ਹਰ ਮਹੀਨੇ ਨੂੰ ਸਾਰੀ ਸਾਰੀ ਜ਼ਿੰਦਗੀ ਵਾਸਤੇ ਮਿਲਦੀ ਰਹੇ।
ਬਿਲਕੁਲ ਬਿਲਕੁਲ, ਧੰਨਵਾਦ ਐਡਵੋਕੇਟ ਸਾਹਿਬ। ਸੋ ਇਹ ਸੀਨੀਅਰ ਐਡਵੋਕੇਟ HC Arora ਸੀਗੇ। ਸਿੱਧੇ ਤੌਰ ਦੇ ਉੱਪਰ ਜੇਕਰ ਜ਼ਿਕਰ ਹੋਵੇ ਤਾਂ punjab 'ਚ ਪਹਿਲੀ ਵਾਰ ਅਜਿਹਾ ਕੇਸ ਹੋਇਆ ਕਿ ਕਿਸੇ ਐਸਿਡ ਅਟੈਕ ਦੇ ਮੇਲ ਵਿਕਟਮ ਦੇ ਨੂੰ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਗਿਆ। ਸੋ ਇਹ ਕੇਸ ਸੀਗਾ ਕਿ ਇੱਕ ਡਰਾਈਵਰ ਜਿਹੜਾ ਜੋ ਕਿ ਮਲਕੀਤ ਸਿੰਘ ਹੈ, ਧੂਰੀ ਦੇ ਰਹਿਣ ਵਾਲਾ ਹੈ, ਉਹ ਡਰਾਈਵਰੀ ਕਰਦਾ ਸੀਗਾ, ਜਿਸ ਤੋਂ ਪਹਿਲਾਂ ਕਿ ਉਹ ਟਰੱਕ ਡਰਾਈਵਰ ਸੀਗਾ ਔਰ ਆਪਣੀ ਸੈਲਰੀ ਲੈਣ ਦੇ ਲਈ ਆਪਣੇ ਮਾਲਕਾਂ ਕੋਲ ਪਹੁੰਚਿਆ। ਹਾਲਾਂਕਿ ਉਦੋਂ ਐਸਿਡ ਦਾ ਜਿਹੜੀ ਭਰੀ ਬਾਲਟੀ ਸੀਗੀ, ਉਹ ਇਸ ਵਿਕਟਮ ਦੇ ਉੱਪਰ ਸੁੱਟ ਦਿੱਤੀ ਗਈ। ਹਾਲਾਂਕਿ ਲੰਮਾ ਕੇਸ ਨਿਪਟਣ ਤੋਂ ਬਾਅਦ ਹੁਣ ਲਗਭਗ ਤੇਰਾਂ ਸਾਲ ਤੋਂ ਬਾਅਦ ਅੱਜ ਮੁਆਵਜ਼ਾ ਜਿਹੜਾ ਉਸ ਨੂੰ ਸੈਂਕਸ਼ਨ ਹੋ ਚੁੱਕਿਆ। ਤਾਂ ਇਹ ਸੀਨੀਅਰ ਐਡਵੋਕੇਟ ਜਿਹੜੇ HC Arora ਸੀ, ਸਾਡੇ ਨਾਲ ਤਮਾਮ ਜਾਣਕਾਰੀ ਜਿਹੜੀ ਹੈ ਨਹੀਂ ਕਿ ਉਹਨਾਂ ਨੇ ਦਿੱਤੀ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।